ਇਹ 2 ਫਰਵਰੀ ਨੂੰ ਜਿਹੜੀ ਪੁੱਤਰ ਸਰੋਵਰ ਦੀ ਕਾਰ ਸੇਵਾ ਸ਼ੁਰੂ ਹੋਣੀ ਹੈ ਉਹ ਪ੍ਰਿੰਟ ਮੀਡੀਆ ਤੇ ਸੋਸ਼ਲ ਮੀਡੀਆ ਰਾਹੀਂ ਘਰ ਘਰ ਸੰਦੇਸ਼ ਪਹੁੰਚਾ ਸਗੇ ਉਸ ਤੋਂ ਪਹਿਲਾਂ ਅਸੀਂ ਸਾਰੇ ਪੋਲੀਟੀਕਲ ਪਾਰਟੀਆਂ ਨੂੰ ਚਾਹੇ ਉਹ ਅਕਾਲੀ ਦਲ ਹੈ ਚਾਹੇ ਭਾਜਪਾ ਹੈ ਚਾਹੇ ਕਾਂਗਰਸ ਹੈ ਚਾਹੇ ਆਮ ਆਦਮੀ ਪਾਰਟੀ ਹੈ ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬ ਨੂੰ ਅਸੀਂ ਇੱਥੇ ਉਹਨਾਂ ਨੂੰ ਇਨਵਾਈਟ ਕੀਤਾ ਸੀ ਉਹ ਆਏ ਸਨ ਔਰ ਉਹਨਾਂ ਨੇ ਸਾਨੂੰ ਪੁਇਤਰ ਸਰੋਵਰ ਦੀ ਇਸਕਾਰ ਸੇਵਾ ਦੇ ਵਿੱਚ ਪੂਰਾ ਸਹਿਯੋਗ ਦੇਣ ਦਾ ਵਾਅਦਾ ਕੀਤਾ ਹੈ ਔਰ ਇੱਕ ਟ੍ਰੀਟਮੈਂਟ ਪਲਾਂਟ ਜਿਹੜਾ ਸਾਰੇ ਸ਼ਹਿਰ ਦੀ ਸਾਰੇ ਮੰਦਰ ٹرسٹ ਦੀ ਉਹਨਾਂ ਕੋਲੋਂ ਡਿਮਾਂਡ ਰੱਖੀ ਗਈ ਹੈ ਉਹ ਵੀ ਉਹਨਾਂ ਨੇ ਕਿਹਾ ਵੀ ਮੈਂ ਜਲਦੀ ਤੋਂ ਜਲਦੀ ਇਸ ਪੁਇਤਰ ਸਰੋਵਰ ਦੇ ਵਿੱਚ ਟ੍ਰੀਟਮੈਂਟ ਪਲਾਂਟ ਲਗਾ ਦੇਵਾਂਗਾ ਹੁਣ ਮੇਰੀ ਸਾਰੇ ਸ਼ਹਿਰ ਨੂੰ ਪੂਰੀ ਅਪੀਲ ਹੈ ਚਾਹੇ ਸਾਰੀ ਸੰਗਤ ਜਿਹੜੀ ਸਿੱਖ ਸੰਗਤ ਹੈ ਚਾਹੇ ਹਿੰਦੂ ਸੰਗਤ ਕਿਉਂਕਿ ਇਹ ਜਿਹੜਾ ਪਵਿੱਤਰ ਸਰੋਵਰ ਹੈ Hindu Sikh ਇਕਤਾ ਦਾ ਇਹ ਪ੍ਰਤੀਕ ਹੈ ਔਰ ਨੌਵੀਂ ਦਸਵੀਂ ਦੇ ਮੇਲੇ ਦੇ ਚਾਹੇ ਉਹ 사વન ਦਾ ਮੇਲਾ ਹੋਵੇ ਚਾਹੇ ਨੌਵੀਂ ਦਸਵੀਂ ਦਾ ਹੋਵੇ ਚਾਹੇ ਸ਼ਿਵਰਾਤਰੀ ਦਾ ਮੇਲਾ ਹੋਵੇ ਅਸੀਂ Hindu Sikh ਭਾਈਚਾਰਾ ਕੱਥੇ ਇੱਥੇ ਇਸ਼ਨਾਨ ਕਰਦੇ ਹਾਂ ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈ ਵੀ ਇਸ ਪਵਿੱਤਰ ਸਰੋਵਰ ਦੇ ਵਿੱਚ ਜਿਹੜਾ ਕਿ ਭਗਵਾਨ ਕਾਰਤਿਕ ਸਵਾਮੀ ਦੇ ਨਾਂ ਤੇ ਅਛਲੇਸ਼ਵਰ dham ਮੰਨਿਆ ਜਾਂਦਾ ਹੈ ਔਰ ਬੁਰਾਰਗਦੇਵ ਜੀ ਜਿਹੜੀ ਪਹਿਲੀ ਪਾਛਾਈ ਹੈ ਸਾਡੀ ਉਹਨਾਂ ਨੇ ਵੀ ਸਿੱਧ ਗੋਸ਼ਟੀ ਜਿਹੜੀ ਇਸ ਪਵਿੱਤਰ ਸਰੋਵਰ ਦੇ ਉੱਤੇ ਆ ਕੇ ਕੀਤੀ ਜਿਸ ਕਰਕੇ ਅਸੀਂ ਸਾਰੀ ਹਿੰਦੂ ਸੰਗਤ ਔਰ ਸਿੱਖ ਸੰਗਤ ਕੱਠੇ ਹੋ ਕੇ ਇਸ ਜਗ੍ਹਾ ਨੂੰ ਇਸ ਗੁਰਦੁਆਰਾ ਸਾਹਿਬ ਨੂੰ ਇਸ ਅਛਲੇਸ਼ਵਰ ਦੇ ਮੰਦਿਰ ਨੂੰ ਬਾਕਾਇਦਾ ਪੂਜਦੇ ਆਂ ਔਰ ਰੋਜ਼ ਰੋਜ਼ ਇੱਥੇ ਆ ਕੇ ਨਮਸਤਕੋ ਨੇ ਮੇਰੀ ਅਪੀਲ ਸਾਰੀ ਹਿੰਦੂ ਸੰਗਤ ਨੂੰ ਔਰ ਸਾਰੀ ਸਿੱਖ ਸੰਗਤ ਵੀ ਜਿੱਦਾਂ ਇਸ ਪਵਿੱਤਰ ਸਰੋਵਰ ਨੂੰ ਅਸੀਂ ਮੰਨਦੇ ਆਂ ਅੱਜ ਮੌਕਾ ਮਿਲਿਆ 25 ਸਾਲ ਬਾਅਦ 25 ਸਾਲ ਪਹਿਲਾਂ Shri Achaleshwar Mandir Karseva Trust ਨੇ ਇਸ ਪਵਿੱਤਰ ਸਰੋਵਰ ਦੀ ਸੇਵਾ ਕੀਤੀ ਸੀ ਅੱਜ ਫੇਰ Shri Achaleshwar Mandir Karseva Trust ਨੂੰ ਪਵਿੱਤਰ ਸਰੋਵਰ ਦੀ ਕਾਰ ਸੇਵਾ ਕਰਨ ਦਾ ਮੌਕਾ ਮਿਲਿਆ ਮੈਂ ਸਾਰੇ ਸੰਗਤ ਅਕ अपील ਕਰਦਾ ਹਾਂ ਕਿ ਸਾਰੇ ਸ਼ਹਿਰ ਵਾਲਿਆਂ ਨੂੰ ਫੇਰ ਅਸੀਂ ਬੇਨਤੀ Achaleshwar Mandir Karseva Trust ਕੋਲੋਂ ਕਰਦੇ ਹਾਂ ਕਿ ਸ਼ਵੇਰ ਦਾ ਜਿਹੜਾ ਲੰਗਰ ਚਾਹ ਦਾ ਉਹ ਇੱਥੇ ਲੱਗਾ ਹੋਵੇਗਾ ਦੁਪਹਿਰ ਦਾ ਪੋਜਣ ਜਿਹੜਾ ਦਾਲ ਫੁਲਕੇ ਦਾ ਵੀ ਪ੍ਰਬੰਧ ਚਲੇਸ਼ਵਰ ਮੰਦਿਰ ਕਾਰ ਸੇਵਾਟਰਸ ਲਗਾਏਗਾ। ਔਰ ਸੇਵਾ ਦੇ ਵਿੱਚ ਕੋਈ ਵੀ ਕਿਸੇ ਕਿਸਮ ਦੀ ਕਮੀ ਨਹੀਂ ਆਉਣ ਦਿੱਤੀ ਜਾਏਗੀ। ਸਾਨੂੰ ਸਾਰੀਆਂ ਪਾਰਟੀਆਂ ਨੇ ਅਸੀਂ ਸਾਰੇ ਮੰਦਿਰਾਂ ਜੋਕ ਹੈ। ਸਾਰੇ ਧਾਰਮਿਕ ਸਥਾਨਾਂ ਦੇ ਹੋਕ ਹੈ। ਖਾਸ ਕਰ ਦਿਨਿਕ ਪ੍ਰਾਨਾ ਸਭਾ ਹੋਈ, ਛਨੀ ਮੰਦਿਰ ਹੋਇਆ, ਕਾਲੀ ਦਵਾਰੇ ਦਾ ਮੰਦਿਰ ਹੋਇਆ, ਮੁਰਗੀ ਮਲਾ, RAM ਜੀ ਦਾ ਮੰਦਿਰ ਹੋਇਆ। ਆਪਣੇ ਬਾਬਾ ਭੂਨਾ ਜੀ ਦਾ ਮੰਦਿਰ ਹੋਇਆ। ਕੋਈ ਵੀ ਮੰਦਿਰ ਐਸਾ ਨਹੀਂ ਜਿਹੜਾ ਅਸੀਂ ਛੱਡਿਆ ਹੋਵੇ। ਅਸੀਂ ਸਾਰੇ ਮੰਦਰਾ ਦੇ ਮੁਖੀਆਂ ਨੂੰ ਉਹਨਾਂ ਦੇ ਸੇਵਾਦਾਰਾਂ ਨੂੰ ਬੇਨਤੀ ਕੀਤੀ ਹੈ ਵੀ ਇਸ ਪਵਿੱਤਰ ਸਰੋਵਰ ਚ ਆਓ ਤੇ ਇਸ ਕਾਰ ਸੇਵਾ ਨੂੰ ਪੂਰਨ ਤੌਰ ਤੇ ਜਲਦੀ ਤੋਂ ਜਲਦੀ ਜਿਹੜੀ ਲੋਕਾਂ ਦੀ ਇੱਛਾ ਪੂਰਨ ਕਰ ਸਕੇ। ਯਰ ਸਟਾਰਟ ਕਿੱਦਾਂ ਕਿ ਹੋਏਗੀ ਜਿਹੜੀ ਕਾਰ ਸੇਵਾ? ਇਹ ਜਿਹੜੀ ਮੈਂ ਦੱਸਿਆ ਅੱਗੇ ਕਿ 9 ਵਜੇ ਸਵੇਰੇ ਹਵਣੀ ਅਗਦਾ ਆਯੋਜਨ ਕੀਤਾ ਗਿਆ ਹੈ। 9:30 ਵਜੇ ਪਵਿੱਤਰ ਸਰੋਵਰ ਦੀ ਆਰਤੀ ਹੋਏਗੀ। 10 ਵਜੇ ਜਿਹੜੀ ਕਾਰ ਸੇਵਾ ਹੈ ਸਾਧੂ ਸੰਤਾਂ ਰਾਏ ਪਹਿਲਾਂ ਸ਼ੁਰੂ ਕੀਤੀ ਜਾਏਗੀ ਉਹ ਸੋਭਾ ਸਾਰੀ ਸੰਗਤ ਰਲ ਮਿਲ ਕੇ ਹਿੰਦੂ ਸਿੱਖ ਭਾਈਚਾਰੇ ਦਾ ਪ੍ਰਤੀਕ ਅਸੀਂ ਸਾਰੇ ਪੰਜਾਬ ਨੂੰ ਸਾਰੇ ਹਿੰਦੁਸਤਾਨ ਨੂੰ ਦਿਖਾਣਾ ਹੈ ਕਿ ਇਹ ਜਿਹੜਾ ਮੰਦਿਰ ਤੇ ਗੁਰਦੁਆਰਾ ਬਿਲਕੁਲ ਕੱਟੇ ਹਨ ਇਹਨਾਂ ਦੇ ਵਿੱਚ ਕੋਈ ਫਰਕ ਨਹੀਂ ਹੈ